ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਨੇ ਵੀ ਨਾਮਜ਼ਦਗੀ ਭਰ ਦਿੱਤੀ ਹੈ। ਦਾਅਵਾ ਕੀਤਾ ਕਿ ਉਹ ਪਾਰਟੀ ਦੀ ਝੋਲੀ ਜਿੱਤ ਪਾਉਣਗੇ। ਇਲਜ਼ਾਮ ਲਾਇਆ ਕਿ ਬੀਜੇਪੀ ਅਤੇ ਆਪ ਹਰ ਫਰੰਟ ਤੇ ਫੇਲ ਸਾਬਤ ਹੋਈ ਹੈ।
ਅੱਜ ਲੋਕ ਸਭਾ ਹਲਕਾ ਸੰਗਰੂਰ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੋਮੀਨੇਸ਼ਨ ਪੇਪਰ ਦਾਖਲ ਕੀਤੇ ਨੇ। ਸੋ ਚਲੋ ਪਾਰਟੀ ਦੀ ਚੜ੍ਹਦੀ ਕਲਾ ਲਈ ਸਾਰਿਆਂ ਨੇ ਰਲ ਮਿਲ ਕੇ ਕੰਮ ਵੀ ਕਰਨਾ ਔਰ ਅੱਜ ਬੜੇ ਸੁਖਾਵੇਂ ਮਾਹੌਲ 'ਚ ਪ੍ਰਸ਼ਾਸਨਿਕ ਤੌਰ ਤੇ ਵੀ ਔਰ ਸਾਰੇ ਆਗੂ ਵਰਕਰ ਸਾਹਿਬਾਨ ਨੇ ਆਪਣੀ ਭਾਵਨਾਵਾਂ ਅਨੁਸਾਰ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਜਿਹੜੇ ਕਾਗਜ਼ ਨੇ ਉਹ ਭਰੇ ਨੇ।
ਕੀ ਲੱਗਦਾ, ਕਿਸ ਪਾਰਟੀ ਨਾਲ ਤੁਹਾਡਾ ਮੁਕਾਬਲਾ ਹੋਵੇਗਾ?
ਮੁਕਾਬਲਾ ਕਿਸੇ ਦਾ ਹੋਵੇ ਪਰ ਹੋਊ ਅਕਾਲੀ ਦਲ ਨਾਲ, ਇਹ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ। ਇਹ ਤੁਸੀਂ ਦੇਖ ਵੀ ਲਿਆ, ਤੁਹਾਡੀਆਂ ਸਾਡੀਆਂ ਰੈਲੀਆਂ, ਸਾਡੇ ਜਿਹੜੇ Punjab ਯਾਤਰਾ ਦੇ ਪ੍ਰੋਗਰਾਮ ਨੇ, ਸਾਰੀ ਪ੍ਰੈਸ ਨੂੰ ਵੀ ਇਸ ਗੱਲ ਦਾ ਪਤਾ। ਚਲੋ ਸਾਨੂੰ ਇਹ ਮਹਿਸੂਸ ਹੁੰਦਾ ਕਿ Punjab ਦੁਬਾਰਾ ਸ਼੍ਰੋਮਣੀ ਅਕਾਲੀ ਦਲ ਵੱਲ ਮੁੜਿਆ। ਉਹਦਾ ਕਾਰਨ ਇਹ ਹੈ ਕਿ Punjab ਔਰ ਪੰਥਕ ਹਿੱਤਾਂ ਦੀ ਪਹਿਰੇਦਾਰੀ ਹੈ ਜਿਹੜੀ ਕੋਈ ਪਾਰਟੀ ਬਾਕੀ ਕੋਈ ਕਰਨ ਨੂੰ ਤਿਆਰ ਨਹੀਂ ਹੈ। ਇਸ ਕਰਕੇ ਲੋਕ ਇਹ ਮਹਿਸੂਸ ਕਰਦੇ ਨੇ ਕਿ ਸਾਡੇ ਹੱਕਾਂ ਦੀ ਪਹਿਰੇਦਾਰੀ ਹੋ ਨਹੀਂ ਰਹੀ ਔਰ ਜੇ ਕਰ ਸਕਦਾ ਤਾਂ ਇਕੱਲਾ ਅਕਾਲੀ ਦਲ ਕਰ ਸਕਦਾ। ਇਸ ਕਰਕੇ ਲੋਕ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਮੁੜ ਰਹੇ ਨੇ ਔਰ ਬਹੁਤ ਵੱਡਾ ਹੁੰਗਾਰਾ, ਥੋੜ੍ਹਾ ਨਹੀਂ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ।
Jhundan ਸਾਹਿਬ, ਕਿਹੜੇ ਕਿਹੜੇ ਮੁੱਦਿਆਂ ਤੇ ਜਾ ਰਹੇ ਹੋ ਲੋਕਾਂ ਦੇ?
ਮੁੱਦੇ ਕੁਝ Punjab ਦੇ ਨੇ ਜੀ, ਕੁਝ ਇਲਾਕੇ ਦੇ ਨੇ, ਕੁਝ ਪੰਥਕ ਮਸਲੇ ਨੇ। ਸੋ ਬੇਰੁਜ਼ਗਾਰੀ, ਜੋ ਤੁਹਾਡੀਆਂ ਲਾਅ ਐਂਡ ਆਰਡਰ ਦੀ ਸਥਿਤੀ ਆ, ਬਹੁਤ ਹਾਲਾਤ ਨੇ Punjab ਦੇ, ਨੌਕਰੀਆਂ, ਬੀਬੀਆਂ ਦਾ ਸ਼ਗਨ, ਕਿਸਾਨਾਂ ਨੂੰ ਕਿਹਾ MSP ਦੇਵਾਂਗੇ, ਕੀਤਾ ਤਾਂ ਕੁਛ ਹੈ ਹੀ ਨਹੀਂ। ਮੁੱਦੇ ਹੀ ਮੁੱਦੇ ਨੇ ਜੀ, ਝੂਠ ਬੋਲ ਕੇ ਸਰਕਾਰ ਬਣਾ ਲਈ, ਕੀਤਾ ਕੁਛ ਹੈ ਨਹੀਂ। ਸੋ ਸਾਰੇ ਮੁੱਦੇ ਲੋਕਾਂ 'ਚ ਲੈ ਕੇ ਜਾਵਾਂਗੇ ਔਰ ਜੋ ਪੰਥਕ ਮਸਲੇ ਨੇ ਉਹ ਵੀ ਲੋਕਾਂ ਕੋਲ ਲੈ ਕੇ ਜਾਵਾਂਗੇ। ਜੋ ਕਿਸਾਨੀ ਮਜ਼ਦੂਰਾਂ ਦੇ, ਗਰੀਬਾਂ ਦੇ ਮਸਲੇ ਨੇ, ਮੁਲਾਜ਼ਮਾਂ ਦੇ ਨੇ, ਲਾਅ ਐਂਡ ਆਰਡਰ ਦੀ ਸਥਿਤੀ ਹੈ, ਅਮਨ ਕਾਨੂੰਨ ਦੀ ਹਾਲਤ ਹੈ, ਭਾਈਚਾਰਕ ਸਾਂਝ ਨੂੰ ਤੋੜਨ ਦੇ ਯਤਨ ਕੀਤੇ ਜਾ ਰਹੇ ਨੇ, ਬਹੁਤ ਮੁੱਦੇ ਨੇ। ਸਾਰੀਆਂ ਗੱਲਾਂ ਲੋਕਾਂ ਦੀਆਂ ਸੱਥਾਂ 'ਚ ਵੀ ਕਰਾਂਗੇ, ਪ੍ਰੈਸ ਰਾਹੀਂ ਵੀ ਕਰਾਂਗੇ ਔਰ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਗਰੂਕ ਵੀ ਕਰਾਂਗੇ।
Jhundan ਸਾਹਿਬ, ਪਿੰਡ ਪਿੰਡ ਜਾ ਰਹੇ ਹੋ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਮਾਹੌਲ ਹੈ ਜੀ। ਤੁਸੀਂ ਇਸ ਗੱਲ ਨੂੰ ਆਪ ਵੀ ਮਹਿਸੂਸ ਕਰੋਗੇ ਕਿ ਜੇ ਕਿਸੇ ਦਿਨ ਸਾਡੇ ਨਾਲ ਜਾਓ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਪਿਆਰ ਕਰਨ ਲੱਗੇ ਨੇ ਔਰ ਲੋਕ ਮਹਿਸੂਸ ਕਰ ਰਹੇ ਨੇ ਕਿ ਸਾਡੇ ਨਾਲ ਠੱਗੀ ਹੋ ਗਈ 2 ਸਾਲ ਪਹਿਲਾਂ, ਸਾਰਾ ਝੂਠ ਔਰ ਕੂੜ ਦਾ ਪ੍ਰਚਾਰ ਕਰਕੇ ਸਰਕਾਰ ਬਣਾ ਲਈ, ਅੱਜ ਡਰਾਮੇ ਨਾਲ ਸਰਕਾਰ ਚੱਲ ਰਹੀ ਹੈ, ਕੰਮ ਕੋਈ ਹੋ ਨਹੀਂ ਰਿਹਾ। ਖਹਿਰਾ ਸਾਹਿਬ ਪੰਥਕ ਨੇ, ਜਿਹੜੇ ਪਲੇਟਫਾਰਮ, ਕਹਿਣ ਨੂੰ ਕੀ ਹੈ ਜੀ, ਕਹਿਣ ਨੂੰ ਤਾਂ ਵੋਟਾਂ ਲੈਣ ਨੂੰ ਹਰੇਕ ਹੀ ਕਹੀ ਜਾਊਗਾ। ਜਿਹੜੇ ਪਲੇਟਫਾਰਮ ਤੋਂ ਉਹ ਚੋਣ ਲੜ ਰਹੇ ਨੇ ਉਹਨੇ ਪੰਥ ਦਾ ਕੋਈ ਭਲਾ ਕੀਤਾ ਅਜੇ ਤੱਕ? ਕਾਂਗਰਸ ਪਾਰਟੀ ਨੇ ਬਲੂ ਸਟਾਰ ਆਪਰੇਸ਼ਨ, ਦਿੱਲੀ ਦੇ ਦੰਗੇ, Punjab ਦੇ ਪਾਣੀਆਂ ਦੀ ਸਾਰੀ ਕਹਾਣੀ, ਪਾਣੀ ਲੁੱਟਿਆ Punjab ਦਾ, ਕੀ ਦੇਣ ਕੀ ਹੈ ਕਾਂਗਰਸ ਦੀ? ਪੰਜੇ ਦੇ ਨਿਸ਼ਾਨ ਤੇ ਵੋਟਾਂ ਮੰਗ ਰਹੇ ਨੇ ਨਾ। ਸੱਥਾਂ 'ਚ ਆ ਕੇ ਤਾਂ ਗੱਲਾਂ ਤਾਂ ਕਰਦੇ ਨੇ ਕਿਉਂਕਿ ਵੋਟਾਂ ਲੈਣੀਆਂ ਨੇ। ਉਹਨਾਂ ਦੀ ਪਾਰਟੀ ਦੀ ਨੀਤੀ ਕੀ ਹੈ ਉਹ ਸਾਰਿਆਂ ਦੇ ਸਾਹਮਣੇ ਆ। ਸੋ ਇਸ ਕਰਕੇ ਪੰਥਕ ਵਾਲੀ ਕੋਈ ਗੱਲ ਨਹੀਂ ਹੈ।
ਸਿਮਰਨ ਸਿੰਘ ਮਾਨ ਨੂੰ ਕਿਸ ਤਰ੍ਹਾਂ ਦੇਖਦੇ ਜੀ? ਪਹਿਲਾਂ ਐਮਪੀ ਜਿੱਤ ਗਏ ਜੀ ਉਹ।
ਦੇਖੋ, ਸਾਡੇ ਬਜ਼ੁਰਗ ਨੇ, ਮੈਂ ਕੋਈ ਚੰਗੀ ਮਾੜੀ ਗੱਲ ਨਹੀਂ ਉਹਨਾਂ ਬਾਰੇ ਕਹਿਣੀ ਚਾਹੁੰਦਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਅਸੀਂ ਉਹਨਾਂ ਦੀ ਨੀਤੀ ਨਾਲ ਸਹਿਮਤ ਨਹੀਂ ਹਾਂ। ਦੇਸ਼ ਆ ਜਿਹੜਾ ਉਹ ਸਾਡਾ ਦੇਸ਼ ਹੈ, ਸਿੱਖ ਕੌਮ ਨੇ, ਪੰਜਾਬੀਆਂ ਨੇ ਇਸ ਦੇਸ਼ ਲਈ ਬਹੁਤ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਦਿੱਤੀਆਂ। ਸੋ ਦੇਸ਼ ਵਿਰੋਧੀ ਗੱਲ ਨਹੀਂ ਕੋਈ ਕਰਨੀ ਚਾਹੀਦੀ, ਬਾਕੀ ਆਪਦੀ ਲੜਾਈ ਲੜਨ। ਆਪਾਂ ਇਹ ਕਹੀਏ ਕਿ ਸ਼ਹੀਦ ਭਗਤ ਸਿੰਘ ਹੋਣੀ ਸ਼ਹੀਦ ਨਹੀਂ, ਜਾਂ ਜਿਸ ਤਰ੍ਹਾਂ ਕਿ ਕਿਸਾਨਾਂ ਦੀ ਗੱਲ ਆਈ ਹੈ, ਇਹ ਚੀਜ਼ਾਂ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ। ਆਪਦੀ ਆਈਡੀਓਲੋਜੀ ਤੇ ਚੋਣ ਲੜੋ, ਪਰ ਦੇਸ਼ ਨੂੰ ਕਮਜ਼ੋਰ ਕਰਨ ਦੀ, ਦੇਸ਼ ਦੀ ਤੋੜਨ ਦੀ ਗੱਲ 'ਚ ਕਿਸੇ ਵੀ ਆਗੂ ਨੂੰ ਸ਼ਾਮਲ ਨਹੀਂ ਹੋਣਾ ਚਾਹੀਦਾ।
ਬੀਜੇਪੀ ਨਾਲ ਭਾਈ ਸਾਂਝ ਰਹੀ ਹੈ ਪਹਿਲਾਂ ਤੁਹਾਡੀ, ਹੁਣ ਕਿਸ ਤਰ੍ਹਾਂ ਦੇਖਦੇ ਹੋ, ਕਿਸਾਨ ਵੀ ਪ੍ਰੋਟੈਸਟ ਕਰ ਰਹੇ ਨੇ?
ਮੁੱਦਿਆਂ ਦੀ ਸਾਂਝ ਸੀ, ਮੁੱਦਿਆਂ ਤੇ ਉਹਨਾਂ ਨੇ ਸਾਡੀਆਂ ਗੱਲਾਂ ਨਹੀਂ ਮੰਨੀਆਂ ਔਰ ਮੁੱਦਿਆਂ ਤੋਂ ਜਦੋਂ ਪਿੱਛੇ ਹਟੇ ਤਾਂ ਅਸੀਂ ਉਹ ਸਾਂਝ ਨਾ ਕਰਨ ਦਾ ਫੈਸਲਾ ਲਿਆ, ਉਹ ਸਮਝੌਤਾ ਤੋੜਿਆ। ਉਹ ਮੁੱਦੇ Punjab ਦੇ ਸੀ ਔਰ ਪੰਥ ਦੇ ਸੀ, ਕੋਈ ਸਾਡੇ ਨਿੱਜੀ ਨਹੀਂ ਸੀ। ਅਸੀਂ ਕੋਈ ਐਮਪੀ ਦੀਆਂ ਸੀਟਾਂ ਜਾਂ ਸਾਡੀ ਕੋਈ ਵਜ਼ੀਰੀ ਦਾ ਰੌਲਾ ਨਹੀਂ ਸੀ। ਉਹ ਪੰਥ ਔਰ Punjab ਦੇ ਮੁੱਦਿਆਂ ਦੀ ਗੱਲ ਸੀ, ਜਿਹਦੇ ਤੇ ਅਸੀਂ ਮਾਣ ਕਰਦੇ ਹਾਂ ਕਿ ਅਸੀਂ ਉਹਨਾਂ ਗੱਲਾਂ ਤੇ ਅਸੀਂ ਸਮਝੌਤਾ ਤੋੜਿਆ।
ਆਮ ਆਦਮੀ ਪਾਰਟੀ ਮੀਤ ਹੇਅਰ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਹਿੰਦੇ ਮੰਤਰੀ ਨੂੰ ਟਿਕਟ ਦਿੱਤੀ ਹੈ।
ਨਹੀਂ, ਕਾਹਦੇ ਲਈ ਵੋਟਾਂ ਪਾਉਣ ਜੀ ਉਹਨਾਂ ਨੂੰ ਲੋਕ? ਕੀਤਾ ਕੀ ਆ ਕੋਈ ਇੱਕ? ਤੁਸੀਂ ਇਹ ਸਾਰੀ ਪ੍ਰੈਸ ਖੜੀ ਆ, ਤੁਸੀਂ ਦੱਸੋ ਸੰਗਰੂਰ ਬਰਨਾਲੇ 'ਚ ਮੁੱਖ ਮੰਤਰੀ ਸਾਹਿਬ ਦਾ ਜ਼ਿਲ੍ਹਾ ਹੋਵੇ, ਤਿੰਨ ਵਜ਼ੀਰ ਹੋਣ, ਇੱਕ ਕੰਮ ਤੁਸੀਂ ਪ੍ਰੈਸ ਵਾਲੇ ਦੱਸ ਦਿਓ ਵੀ ਉਹਨਾਂ ਨੇ ਆਹ ਕੀਤਾ ਕੰਮ, ਸਾਰੇ ਸੰਗਰੂਰ ਔਰ ਬਰਨਾਲੇ 'ਚ ਆਹ ਵੱਡਾ ਪ੍ਰੋਜੈਕਟ ਲਿਆਂਦਾ, ਕੋਈ ਵੱਡਾ ਕੰਮ ਕੀਤਾ। ਮੈਂ ਤੁਹਾਨੂੰ ਸਵਾਲ ਕਰਦਾ ਜਾਂ ਮੈਂ ਬੇਨਤੀ ਕਰਦਾ ਕਿ ਤੁਸੀਂ ਦੱਸ ਦਿਓ।
ਉਹ ਤਾਂ ਕਹਿੰਦੇ ਮੈਡੀਕਲ ਕਾਲਜ ਬਣਾ ਰਹੇ ਸੀਗੇ, ਤੁਸੀਂ ਬੰਦ ਹੀ ਦਿੱਤਾ।
ਬਾਕੀ 16 ਬਣਾ ਤੇ 16 ਦਾ ਐਲਾਨ ਕੀਤਾ ਸੀ, ਉਹ 16 ਬਣਾ ਤੇ ਉਹ ਤੇ 100% ਰਾਜਨੀਤੀ ਕਰ ਰਹੇ ਨੇ ਮੁੱਖ ਮੰਤਰੀ ਸਾਹਿਬ ਉਹ ਵਿਸ਼ੇ ਤੇ 100%।
ਚਲੋ।
ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਵੀ ਸ਼੍ਰੋਮਣੀ ਕਮੇਟੀ ਨੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਤੀ ਮੈਡੀਕਲ ਕਾਲਜ ਬਾਰੇ ਵੀ ਅਸੀਂ ਜ਼ਮੀਨ ਨੂੰ ਦੇਣ ਨੂੰ ਤਿਆਰ ਹਾਂ, ਸਾਤੋਂ ਜ਼ਮੀਨ ਦੀ ਮੰਗ ਕਰਨ ਮੁੱਖ ਮੰਤਰੀ ਸਾਹਿਬ। ਮਾਲਕ ਤੋਂ ਮੰਗ ਕਰਨਗੇ ਕਿ ਜੇ ਕੋਈ ਜਾਲੀ ਰਜਿਸਟਰੀ ਕਰਾਈ ਉਹਦੇ ਨਾਂ ਤੇ ਜ਼ਮੀਨ ਦੇਣੀ ਹੈ। ਸੋ ਇਸ ਕਰਕੇ ਜਦੋਂ ਮੰਗ ਹੀ ਨਹੀਂ ਕਰ ਰਹੇ, ਉਹ ਇਸ ਮੁੱਦੇ ਨੂੰ ਜਿਉਂਦਾ ਰੱਖ ਕੇ ਰਾਜਨੀਤਿਕ ਲਾਭ ਲੈਣਾ ਚਾਹੁੰਦੇ ਨੇ, ਪਰ ਐਂ ਮਿਲਦੇ ਨਹੀਂ ਹੁੰਦੇ। ਇਹ ਗਲਤ ਉਹਨਾਂ ਦੀ ਗਲਤ ਪਰੰਪਰਾਵਾਂ ਉਹ ਪਾ ਰਹੇ ਨੇ। ਉਹ ਸਰਕਾਰ 'ਚ ਨੇ, ਉਹ ਚਿੱਠੀ ਲਿਖਣ ਸ਼੍ਰੋਮਣੀ ਕਮੇਟੀ ਤੋਂ, ਸ਼੍ਰੋਮਣੀ ਕਮੇਟੀ ਤੋਂ ਜ਼ਮੀਨ ਲੈ ਲੈਣ, ਕੋਈ ਇਤਰਾਜ਼ ਵਾਲੀ ਗੱਲ ਹੀ ਨਹੀਂ ਹੈ। ਉਹ ਤਾਂ ਰਾਜਨੀਤੀ ਕਰ ਰਹੇ ਨੇ।